ਕਪੂਰਥਲਾ ਦੇ ਸਬ ਡਿਵੀਜ਼ਨ sultanpurlodhi ਵਿਖੇ ਤੜਕਸਾਰ ਮਸ਼ਹੂਰ ਰੈਡੀਮੇਡ ਕੱਪੜੇ ਦੇ ਸ਼ੋ ਰੂਮ ਗਲੈਮ ਗਰਲਸ ਵਿੱਚ ਲੱਗੀ ਭਿਆਨਕ ਅੱਗ ਦੇ ਕਾਰਨ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ। ਦੁਕਾਨ ਮਾਲਕ ਰਾਜਕੁਮਾਰ ਮਨਚੰਦ ਨੇ ਦੱਸਿਆ ਹੈ ਕਿ ਜਦੋਂ ਉਹਨੂੰ ਸਵੇਰੇ ਤੜਕਸਾਰ ਸੂਚਨਾ ਮਿਲੀ ਹੈ ਕਿ ਦੁਕਾਨ ਤੇ ਅੱਗ ਲੱਗੀ ਹੈ, ਉਹ ਆਏ ਤੇ ਉਹਨਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਤੇ ਫਾਇਰ ਬ੍ਰਿਗੇਡ ਦੀਆਂ ਪੰਜ ਗੱਡੀਆਂ ਮੌਕੇ ਤੇ ਪਹੁੰਚ ਕੇ ਅੱਗ ਨੂੰ ਬੁਝਾਉਣ ਲੱਗੀਆਂ। ਕਰੋੜਾਂ ਰੁਪਏ ਦਾ ਜੋ ਨੁਕਸਾਨ ਹੋਇਆ ਹੈ, ਫਾਇਰ ਬ੍ਰਿਗੇਡ ਵੱਲੋਂ ਜਦੋਜਹਿਦ ਕਰਕੇ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਾ- ਕਰ ਰਹੀਆਂ ਸਨ ਔਰ ਅੱਗ ਨੂੰ ਕਾਫੀ ਸਮੇਂ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਜਾ ਸਕਿਆ। ਫਾਇਰ ਬ੍ਰਿਗੇਡ ਦੀ ਜਦੋਜਹਿਦ, ਪੰਜ ਗੱਡੀਆਂ ਲਗਾਤਾਰ ਅੱਗ ਬੁਝਾਉਣ ਦੇ ਵਿੱਚ ਜਦੋਜਹਿਦ ਕਰਦੀਆਂ ਰਹੀਆਂ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਹੈ?
ਮੈਂ ਰਾਜਕੁਮਾਰ ਮਨਚੰਦਾ, sultanpurlodhi ਵਾਸੀ ਹਾਂ ਜੀ, ਤੇ ਮੈਨੂੰ ਛੇ ਸਾਢੇ ਛੇ ਵਜੇ ਫੋਨ ਆਇਆ ਵੀ ਦੁਕਾਨ ਤੇ ਅੱਗ ਲੱਗ ਗਈ ਆ ਸਨ ਇਹਨਾਂ ਦੇ ਗਲੈਮ ਗਰਲ ਤੇ ਗਲੈਮ ਗਰਲ ਤੇ ਤੇ ਮੈਂ ਆਣ ਕੇ ਦੇਖਿਆ, ਸ਼ਟਰ ਤੜਾਇਆ, ਸ਼ਟਰ ਤੋੜ ਕੇ ਜਦੋਂ ਉਹਨੂੰ ਸ਼ਟਰ ਖੋਲ੍ਹਿਆ ਤੇ ਪੂਰਾ ਅੰਦਰ ਭਾਂਬੜ ਸੀ। ਦੁਕਾਨ ਸਾਰੀ ਨਸ਼ਟ ਹੋ ਗਈ ਆ, ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ। ਜੋ ਵੀ ਅੰਦਰ ਸੀ ਸਾਰਾ ਸੜ ਕੇ ਤਬਾਹ ਹੋ ਗਿਆ, ਇੱਕ ਵੀ ਚੀਜ਼ ਨਹੀਂ ਬਚੀ, ਕੁਛ ਨਹੀਂ ਬਚਿਆ ਉਹਦੇ ਵਿੱਚ।
ਸ਼ੋਰੂਮ ਹੈ ਕਿਹਦਾ ਹੈ ਜੀ?
ਅੱਗ ਅੱਗ ਫਾਇਰ ਬ੍ਰਿਗੇਡ ਵਾਲੇ ਬੁਝਾ ਰਹੇ ਆ, ਅਜੇ ਵੀ ਅੱਗ ਬੁੱਝੀ ਨਹੀਂ। ਦੋ ਢਾਈ ਘੰਟੇ ਹੋ ਗਏ ਆ, ਅੱਗ ਬੁੱਝਣ ਦਾ ਨਾਂ ਨਹੀਂ ਲੈ ਰਹੀ। ਵਿੱਚ ਸਾਰਾ ਗਰਮ ਕੱਪੜਾ ਸੀ, ਜੋ ਰੈਡੀਮੇਡ ਕੱਪੜਾ ਸਾਰਾ ਵਿੱਚ ਸੀ, ਸਾਰੇ ਨੂੰ ਅੱਗ ਲੱਗ ਗਈ ਆ।
ਸ਼ੋਰੂਮ ਕਿਸ ਦਾ ਜੀ?
ਸ਼ੋਰੂਮ ਦੀਪਕ ਨਾਰੰਗ ਦਾ।
ਤੁਹਾਡਾ ਕੀ ਲੱਗਦਾ?
ਮੇਰਾ ਰਿਸ਼ਤੇਦਾਰੀ ਚੋਂ ਭਤੀਜਾ ਲੱਗਦਾ ਵਾ।
ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਕਿ ਨਹੀਂ?
ਹਾਂ, ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਜੀ।
ਹੁਣ ਤੱਕ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਹੁਣ ਤਾਂ ਇਹ ਪੰਜਵੀਂ ਗੱਡੀ ਆ ਗਈ ਆ ਪਾਣੀ ਦੀ ਤੇ ਚਾਰ ਗੱਡੀਆਂ ਲੱਗ ਕੇ ਚਲੇ ਗਈਆਂ, ਪੰਜਵੀਂ ਗੱਡੀ ਹੁਣ ਲੱਗਣ ਲੱਗੀ ਆ ਪਾਣੀ।
ਆਪ ਕਦੋਂ ਲੱਗੇ ਅੱਗ ਤੇ ਉਹ?
ਆਪ ਉਹ ਦਿੱਲੀ ਗਿਆ ਹੋਇਆ, ਮਾਲ ਲੈਣ ਦਿੱਲੀ ਗਿਆ ਹੋਇਆ।
ਕਪੂਰਥਲਾ ਦੇ ਸਬ ਡਿਵੀਜ਼ਨ sultanpurlodhi ਵਿਖੇ ਤੜਕਸਾਰ ਮਸ਼ਹੂਰ ਰੈਡੀਮੇਡ ਕੱਪੜੇ ਦੇ ਸ਼ੋ ਰੂਮ ਗਲੈਮ ਗਰਲਸ ਵਿੱਚ ਲੱਗੀ ਭਿਆਨਕ ਅੱਗ ਦੇ ਕਾਰਨ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ। ਦੁਕਾਨ ਮਾਲਕ ਰਾਜਕੁਮਾਰ ਮਨਚੰਦ ਨੇ ਦੱਸਿਆ ਹੈ ਕਿ ਜਦੋਂ ਨੂੰ ਸਵੇਰੇ ਤੜਕਸਾਰ ਸੂਚਨਾ ਮਿਲੀ ਹੈ ਕਿ ਦੁਕਾਨ ਤੇ ਅੱਗ ਲੱਗੀ ਹੈ, ਉਹ ਆਏ ਤੇ ਉਹਨਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਤੇ ਫਾਇਰ ਬ੍ਰਿਗੇਡ ਦੀਆਂ ਪੰਜ ਗੱਡੀਆਂ ਮੌਕੇ ਤੇ ਪਹੁੰਚ ਕੇ ਅੱਗ ਨੂੰ ਬੁਝਾਉਣ ਲੱਗੀਆਂ। ਕਰੋੜਾਂ ਰੁਪਏ ਦਾ ਜੋ ਨੁਕਸਾਨ ਹੋਇਆ ਹੈ, ਫਾਇਰ ਬ੍ਰਿਗੇਡ ਵੱਲੋਂ ਜਦੋਜਹਿਦ ਕਰਕੇ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਾ- ਕਰ ਰਹੀਆਂ ਸਨ ਔਰ ਅੱਗ ਨੂੰ ਕਾਫੀ ਸਮੇਂ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਜਾ ਸਕਿਆ। ਫਾਇਰ ਬ੍ਰਿਗੇਡ ਦੀ ਜਦੋਜਹਿਦ, ਪੰਜ ਗੱਡੀਆਂ ਲਗਾਤਾਰ ਅੱਗ ਬੁਝਾਉਣ ਦੇ ਵਿੱਚ ਜਦੋਜਹਿਦ ਕਰਦੀਆਂ ਰਹੀਆਂ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਹੈ?
ਮੈਂ ਰਾਜਕੁਮਾਰ ਮਨਚੰਦਾ, sultanpurlodhi ਵਾਸੀ ਹਾਂ ਜੀ ਤੇ ਮੈਨੂੰ ਛੇ ਸਾਢੇ ਛੇ ਵਜੇ ਫੋਨ ਆਇਆ ਵੀ ਦੁਕਾਨ ਤੇ ਅੱਗ ਲੱਗ ਗਈ ਆ, ਸਨ- ਇਹਨਾਂ ਦੇ ਗਲੈਮ ਗਰਲ ਤੇ ਗਲੈਮ ਗਰਲ ਤੇ ਤੇ ਮੈਂ ਆਣ ਕੇ ਦੇਖਿਆ, ਸ਼ਟਰ ਤੜਾਇਆ, ਸ਼ਟਰ ਤੋੜ ਕੇ ਜਦੋਂ ਉਹਨੂੰ ਸ਼ਟਰ ਖੋਲ੍ਹਿਆ ਤੇ ਪੂਰਾ ਅੰਦਰ ਭਾਂਬੜ ਸੀ। ਦੁਕਾਨ ਸਾਰੀ ਨਸ਼ਟ ਹੋ ਗਈ ਆ, ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ। ਜੋ ਵੀ ਅੰਦਰ ਸੀ ਸਾਰਾ ਸੜ ਕੇ ਤਬਾਹ ਹੋ ਗਿਆ, ਇੱਕ ਵੀ ਚੀਜ਼ ਨਹੀਂ ਬਚੀ, ਕੁਛ ਨਹੀਂ ਬਚਿਆ ਉਹਦੇ ਵਿੱਚ।
ਸ਼ੋਰੂਮ ਹੈ ਕਿਹਦਾ ਹੈ ਜੀ?
ਅੱਗ ਅੱਗ ਫਾਇਰ ਬ੍ਰਿਗੇਡ ਵਾਲੇ ਬੁਝਾ ਰਹੇ ਆ, ਅਜੇ ਵੀ ਅੱਗ ਬੁੱਝੀ ਨਹੀਂ। ਦੋ ਢਾਈ ਘੰਟੇ ਹੋ ਗਏ ਆ, ਅੱਗ ਬੁੱਝਣ ਦਾ ਨਾਂ ਨਹੀਂ ਲੈ ਰਹੀ। ਵਿੱਚ ਸਾਰਾ ਗਰਮ ਕੱਪੜਾ ਸੀ, ਜੋ ਰੈਡੀਮੇਡ ਕੱਪੜਾ ਸਾਰਾ ਵਿੱਚ ਸੀ, ਸਾਰੇ ਨੂੰ ਅੱਗ ਲੱਗ ਗਈ ਆ।
ਸ਼ੋਰੂਮ ਕਿਸ ਦਾ ਜੀ ਇਹ?
ਸ਼ੋਰੂਮ ਦੀਪਕ ਨਾਰੰਗ ਦਾ।
ਤੁਹਾਡਾ ਕੀ ਲੱਗਦਾ?
ਮੇਰਾ ਰਿਸ਼ਤੇਦਾਰੀ ਚੋਂ ਭਤੀਜਾ ਲੱਗਦਾ ਵਾ।
ਅੱਛਾ। ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਕਿ ਨਹੀਂ?
ਹਾਂ, ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਜੀ।
ਹੁਣ ਤੱਕ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਹੁਣ ਤਾਂ ਇਹ ਪੰਜਵੀਂ ਗੱਡੀ ਆ ਗਈ ਆ ਪਾਣੀ ਦੀ, ਤੇ ਚਾਰ ਗੱਡੀਆਂ ਲੱਗ ਕੇ ਚਲੇ ਗਈਆਂ, ਪੰਜਵੀਂ ਗੱਡੀ ਹੁਣ ਲੱਗਣ ਲੱਗੀ ਆ ਪਾਣੀ।
ਆਪ ਕਦੋਂ ਲੱਗੇ ਅੱਗ ਤੇ ਉਹ?
ਆਪ ਉਹ ਦਿੱਲੀ ਗਿਆ ਹੋਇਆ, ਮਾਲ ਲੈਣ ਦਿੱਲੀ ਗਿਆ ਹੋਇਆ ਵਾ।